ਪੈਦਾ ਹੁੰਦੀ ਹੈ। ਜੋ ਅਸੀਂ ਸੋਚਦੇ ਹਾਂ, ਜਿਹੋ ਜਿਹੀ ਸੋਚ ਅਸੀਂ ਅੰਦਰ ਬਣਾਉਂਦੇ ਹਾਂ, ਆਪਣੇ ਦਿਲ 'ਚ ਧਾਰਦੇ ਹਾਂ, ਜਿਹੋ ਜਿਹਾ ਖਿਆਲਾਤ ਸਾਡੇ ਪੈਦਾ ਹੁੰਦਾ ਹੈ, ਉਹ ਖਿਆਲਾਂ ਦੇ ਨਾਲ ਹੀ ਸਾਡੀ ਆਉਣ ਵਾਲੀ ਜ਼ਿੰਦਗੀ ਤੈਅ ਹੁੰਦੀ ਹੈ ਵੀ ਬੰਦੇ ਨੇ ਕਿਹੋ ਜਿਹਾ ਜੀਵਨ ਜਿਉਣਾ ਹੈ, ਕਿਹੋ ਜਿਹੀ ਉਹਦੀ ਅੱਗੇ ਦੀ ਸਥਿਤੀ ਬਣੇਗੀ। ਹੁਣ ਕਿਸੇ ਬੱਚੇ ਨੂੰ ਮੈਡੀਕਲ ਦੀ ਪੜ੍ਹਾਈ 'ਚ ਪਾਉਂਦੇ ਆ, ਉਹਦੇ ਸੰਕਲਪ ਇਦਾਂ ਦੇ ਪੈਦਾ ਹੁੰਦੇ ਨੇ, ਉਹ ਡਾਕਟਰ ਹੀ ਜਾ ਕੇ ਅੱਗੇ ਬਣਦਾ ਹੈ। ਕੋਈ ਨਾਨ ਮੈਡੀਕਲ ਕਰਦਾ, ਉਹ ਇੰਜੀਨੀਅਰਿੰਗ ਬਣਦਾ, ਕੋਈ ਕਾਮਰਸ ਕਰਦਾ, ਉਹ ਕੋਈ ਬੈਂਕਿੰਗ ਦੇ, ਕੋਈ ਬੀਕਾਮ ਦੇ ਇਹੋ ਜਿਹੇ ਲਾਈਨ ਦੇ ਵਿੱਚ ਜਾਂਦਾ ਹੈ। ਕੋਈ ਲਾਅ ਕਰਦਾ, ਉਹ ਕੋਈ ਵਕੀਲ ਵਾਲੀ ਲਾਈਨ 'ਚ ਜਾਂਦਾ ਹੈ। ਜਿਹੋ ਜਿਹਾ ਸੰਕਲਪ ਅਸੀਂ ਆਪਣੇ ਹਿਰਦੇ 'ਚ ਪੈਦਾ ਕਰਦੇ ਹਾਂ, ਆਪਣੇ ਮਨ ਵਿੱਚ ਪੈਦਾ ਕਰਦੇ ਹਾਂ, ਤੇ ਇਹਦੇ ਲਈ ਜ਼ਰੂਰੀ ਹੈ ਮਹਾਰਾਜ ਸਾਹਿਬ ਨੇ ਤਾਂ ਹੀ ਸਾਨੂੰ ਆ ਨਿਤਨੇਮ, ਸਾਧ ਸੰਗਤ, ਮਹਾਪੁਰਸ਼ਾਂ ਦਾ ਦਰਸ਼ਨ ਇਹ ਇਸ ਕਰਕੇ ਸਾਨੂੰ ਦਿੱਤਾ ਸੀ ਵੀ ਭਾਈ ਜੇ ਤੇਰਾ ਕਿਤੇ ਸੰਕਲਪ ਹੀ ਅੰਦਰ ਪੈਦਾ ਇਹੋ ਜਿਹਾ ਵਧੀਆ ਹੋ ਜਾਵੇ, ਤੇਰੇ ਸੰਕਲਪ ਦੇ ਨਾਲ ਹੀ ਤੇਰਾ ਜੀਵਨ ਸੋਹਣਾ ਬਣ ਜਾਣਾ। ਤਾਂ ਹੀ ਮਹਾਰਾਜ ਸਾਹਿਬ ਨੇ ਇਹਨੂੰ ਪ੍ਰਮਾਣਿਤ ਕੀਤਾ, ਜਪ ਮਨ ਸਤਨਾਮ ਸਦਾ ਸਤਨਾਮ। ਕਹਿੰਦੇ ਤੂੰ ਭਾਈ ਹੋਰ ਕੁਝ ਰੱਖਣ ਨਾਲੋਂ ਸੱਚੇ ਨੂੰ ਜਪਿਆ ਕਰ ਹਿਰਦੇ ਵਿੱਚ। ਜੇ ਸੱਚੇ ਨੂੰ ਜਪੇਗਾ, ਉਹਨੂੰ ਧਿਆਏਗਾ, ਪਰਮੇਸ਼ਰ ਨੂੰ ਧਿਆਏਗਾ। ਤੇ ਵੇਖੋ ਆ ਮਹਾਂਪੁਰਖਾਂ ਦੇ ਚਰਨਾਂ ਚ ਆਉਂਦੇ ਆ, ਮੰਗਿਆ ਕਰੀਏ ਕਿ ਸਤਿਗੁਰੂ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਐ ਮਹਾਂਪੁਰਖੋ, ਤੁਹਾਡੇ ਚਰਨਾਂ ਚ ਆਉਂਦੇ ਆ, ਜਿੱਥੇ ਦੁਨਿਆਵੀ ਸੁੱਖ ਤਾਂ ਤੁਸੀਂ ਦੇ ਹੀ ਦੇਣੇ ਨੇ, ਤੇਰੇ ਚਰਨਾਂ ਤੋਂ ਅਸੀਂ ਕੁਰਬਾਨ ਹੋ ਜਾਈਏ, ਸਾਡਾ ਮਨ ਕਿਤੇ ਜੁੜਨ ਲੱਗ ਜਾਵੇ, ਆ ਦੁਨਿਆਵੀ ਸੁੱਖ ਤਾਂ ਤੇਰੀ ਨਜ਼ਰ ਵਿੱਚ ਹੀ ਮਿਲ ਜਾਣੇ ਨੇ। ਮਹਾਰਾਜ ਤੇਰੀ ਕਿਤੇ ਨਿਗਾਹ ਪੈ ਜਾਵੇ, ਜਿਵੇਂ ਤੁਹਾਡੇ ਰੋਮ ਰੋਮ ਵਿੱਚ ਵਾਹਿਗੁਰੂ ਵਸਦਾ ਹੈ, ਕਿਤੇ ਕਿਣਕਾ ਕਿਰਪਾ ਕਰਕੇ ਸਾਡੇ ਤੇ ਵੀ ਕਿਰਪਾ ਕਰ ਦਿਓ, ਕਿਤੇ ਸਾਡਾ ਵੀ ਮਨ ਰੰਗਿਆ ਜਾਵੇ। ਫਿਰ ਆ ਜਿੰਨੀਆਂ ਬੰਦੇ ਵੇਖੋ, ਜਦੋਂ ਵੀ ਜਿਹੜਾ ਸਰੀਰ ਦਾ ਰੋਗ ਪੈਦਾ ਹੁੰਦਾ, ਇਹ ਮਨ ਤੋਂ ਹੀ ਪੈਦਾ ਹੁੰਦਾ ਜ਼ਿਆਦਾਤਰ। ਜਿਹੜਾ ਹੈ ਆਪਾਂ ਕਹਿੰਦੇ ਡਾਕਟਰ ਨੇ ਕਹਿ ਦਿੱਤਾ ਵੀ ਭਾਈ ਤੂੰ ਆਹ ਪਰਹੇਜ਼ ਰੱਖ ਲੈ, ਬੰਦੇ ਨੇ ਖਾਣ ਪੀਣ ਦਾ ਪਰਹੇਜ਼ ਵੀ ਰੱਖਿਆ, ਸਭ ਕੁਝ ਰੱਖਿਆ, ਪਰ ਫਿਰ ਵੀ ਕਹਿੰਦੇ ਵੀ ਬੰਦੇ ਨੂੰ ਸਾਇਲੈਂਟ ਅਟੈਕ ਹੋ ਗਿਆ, ਇਹ ਹੋ ਗਿਆ। ਇਹ ਸਾਰਾ ਕੁਝ ਬੰਦੇ ਦੀ ਮਨ ਦੀ ਅੰਦਰ ਦੀ ਸਟ੍ਰੈਸ ਤੇ ਸਾਰਾ ਕੁਝ ਇਹ ਕੰਮ। ਗੁਰਬਾਣੀ ਜਿੱਥੇ ਮਹਾਮੰਤਰ ਹੈ, ਗੁਰਬਾਣੀ ਜਿੱਥੇ ਕਿਰਪਾ ਕਰਦੀ ਹੈ ਬੰਦੇ ਤੇ, ਉੱਥੇ ਗੁਰਬਾਣੀ ਜੀਵਨ ਦੀ ਜਾਂਚ ਵੀ ਹੈ। ਗੁਰਬਾਣੀ ਅੰਦਰ ਤੋਂ ਬੰਦੇ ਨੂੰ ਦੁਨੀਆ ਦੀਆਂ ਚਿੰਤਾਵਾਂ ਤੋਂ ਮੁਕਤ ਵੀ ਕਰਦੀ ਹੈ। ਜਦੋਂ ਮਹਾਂਪੁਰਖਾਂ ਦਾ ਦਰਸ਼ਨ ਕਰਦੇ ਆਪਾਂ, ਬਾਬਾ ਰਾਮ ਸਿੰਘ ਜੀ ਦਾ ਕਰਦੇ, ਬਾਬਾ ਜੀ ਦਾ ਸਰੂਪ ਵੀ ਵੇਖ ਲਓ ਤੇ ਉਹਨਾਂ ਵੱਲ ਵੇਖ ਕੇ ਬੇਨਤੀ ਕਰਕੇ ਐਂ ਲੱਗਦਾ ਵੀ ਹੁਣ ਬਾਬਾ ਜੀ ਨੇ ਨਿਗਾਹ ਭਰ ਕੇ ਵੇਖ ਲਿਆ, ਹੁਣ ਸਾਡੀਆਂ ਦੁਨੀਆ ਦੀਆਂ ਚਿੰਤਾਵਾਂ ਖਤਮ ਹੀ ਹੋ ਗਈਆਂ ਨੇ। ਇਹ ਸਾਧੂਆਂ ਦੀ ਕਮਾਈ ਹੁੰਦੀ ਹੈ, ਇਹ ਉਹਨਾਂ ਦੀ ਬਖਸ਼ਿਸ਼ ਹੁੰਦੀ ਹੈ। ਤੇ ਵੇਖੋ ਮਨ ਦੇ ਵਿੱਚ ਅਸੀਂ ਜੋ ਖਿਆਲਾਤ ਬਣਾਉਂਦੇ ਹਾਂ, ਤੇ ਸਾਨੂੰ ਮਨ ਦੇ ਉੱਪਰ ਕੰਮ ਕਰਨਾ ਚਾਹੀਦਾ। ਗੁਰਬਾਣੀ ਕਹਿੰਦੀ ਹੈ ਮਨ ਦੇ ਉੱਪਰ ਕਿਵੇਂ ਕੰਮ ਕਰਨਾ। ਹੁਣ ਜਿਹੜੇ ਬੰਦ ਗੁਰੂ ਨਾਨਕ ਸਾਹਿਬ ਨੇ ਤਾਂ ਕਿੱਡਾ ਵਧੀਆ ਮਹਾਰਾਜ ਸਾਹਿਬ ਨੂੰ ਦੱਸਿਆ, ਕਹਿੰਦੇ ਭਾਈ ਤੂੰ ਅੰਮ੍ਰਿਤ ਵੇਲਾ ਜਦੋਂ ਸੰਭਾਲੇਗਾ, ਅੰਮ੍ਰਿਤ ਵੇਲਾ ਸੰਭਾਲਿਆ ਤੇ ਜੋ ਤੂੰ ਪਹਿਲਾਂ ਧਿਆਨ ਲਾ ਕੇ ਉਹ ਵਾਹਿਗੁਰੂ ਦੀ ਸਭ ਤੋਂ ਵੱਡੀ ਵਡਿਆਈ ਕਰ। ਸਭ ਤੋਂ ਵੱਡੀ ਉਹਦੀ ਵਡਿਆਈ ਹੈ ਨਾ, ਉਹਦਾ ਨਾਮ ਹੈ। ਤੇ ਜਪਜੀ ਸਾਹਿਬ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ, ਜੇ ਕੋਈ ਆਪ ਵੀ ਤੇ ਆਪਣੇ ਬੱਚਿਆਂ ਨੂੰ ਲੈ ਕੇ ਵੀ ਜਪਜੀ ਸਾਹਿਬ ਇਹ ਬਸ ਮੰਨ ਕੇ ਪੜ੍ਹੇ, ਫੀਲ ਕਰਕੇ ਪੜ੍ਹੇ, ਜਿੰਨਾ ਕੁ ਸਮਝ ਆਉਂਦਾ ਉਨਾ ਕੁ ਮੰਨ ਕੇ ਪੜ੍ਹੇ, ਕੁਝ ਤਾਂ ਸਮਝ ਆਏਗਾ। ਜਦੋਂ ਬੰਦਾ ਪੜ੍ਹੇਗਾ ਵੀ ਇਹ ਗੱਲ ਤਾਂ ਪਰਮਾਤਮਾ ਦੀ ਹੈ, ਵਾਹਿਗੁਰੂ ਦੀ ਵਡਿਆਈ ਹੈ, ਫਿਰ ਇਹ 'ਚ ਅੰਤ ਦੀ ਗੱਲ ਕਿਹੜੀ ਕੀਤੀ ਹੈ, ਵੱਡੇ ਦੀ ਗੱਲ ਕਿਹੜੀ ਕੀਤੀ ਹੈ, ਕੀ ਕਿਹਾ ਮਹਾਰਾਜ ਨੇ? ਅੰਤ ਨਾ ਸਿਫਤੀ ਕਹਿਣ ਨਾ ਅੰਤ, ਹੇ ਵਾਹਿਗੁਰੂ ਤੇਰਾ ਤਾਂ ਅੰਤ ਕੋਈ ਨਹੀਂ। ਜੇ ਤੂੰ ਸਾਨੂੰ ਪੈਦਾ ਕੀਤਾ ਹੈ, ਫਿਰ ਮਹਾਰਾਜ ਜੇ ਤੂੰ ਸਾਨੂੰ ਪੈਦਾ ਕੀਤਾ, ਤੂੰ ਐਡਾ ਵੱਡਾ ਹੈ, ਜੇ ਮੈਂ ਤੈਨੂੰ ਧਿਆਵਾਂ ਤੂੰ ਐਡਾ ਵੱਡਾ, ਸਾਰੀ ਦੁਨੀਆ ਨੂੰ ਪਾਲਦਾ, ਤੂੰ ਮੇਰੀ ਵੀ ਪੱਤ ਰੱਖ ਲਵੇਂਗਾ। ਫਿਰ ਵੇਖੋ ਆਪੇ ਹੀ ਮਹਾਰਾਜ ਸਾਹਿਬ ਤੇ ਭਰੋਸਾ ਬਣਦਾ, ਤੇ ਭਰੋਸੇ ਵਾਲਿਆਂ ਦਾ ਬੇੜਾ ਪਾਰ ਹੋ ਜਾਂਦਾ, ਤੇ ਜਿਹੜੇ ਫਿਰ ਭਰੋਸਾ ਰੱਖ ਕੇ ਆਉਂਦੇ ਉਹਨਾਂ ਨੂੰ ਤਾਂ ਫਿਰ ਸਤਿਗੁਰੂ ਜੀ ਤਾਰਦੇ ਹੀ ਨੇ। ਜਿਹੜੇ ਚੜ੍ਹ ਗਏ ਗੁਰਾਂ ਦੇ ਵੇੜੇ, ਆਹ ਵੇੜਾ ਹੈ ਮਨ ਕਰਕੇ ਚੜ੍ਹ ਜਾਣਾ, ਉਹੀਓ ਪਾਰ ਹੋਣਗੇ। ਜਿਹੜੇ ਚੜ੍ਹ ਗਏ ਗੁਰਾਂ ਦੇ ਵੇੜੇ, ਉਹੀਓ ਪਾਰ ਹੋਣਗੇ। ਜਿਹੜੇ
ਜਿਹੜੇ ਚੜ੍ਹ ਕੇ ਗੁਰਾਂ ਦੇ ਵੇੜੇ ਉਹੀਓ ਪਾਰ ਹੋਣਗੇ। ਜਿਹੜੇ ਚੜ੍ਹ ਕੇ ਗੁਰਾਂ ਦੇ ਵੇੜੇ ਉਹੀਓ ਪਾਰ ਹੋਣਗੇ। ਜਿਹੜੇ ਚੜ੍ਹ ਕੇ ਗੁਰਾਂ ਦੇ ਬੇੜੇ ਉਹੀਓ ਪਾਰ ਹੋਣਗੇ। ਜਿਹੜੇ ਚੜ੍ਹ ਕੇ ਗੁਰਾਂ ਦੇ ਬੇੜੇ ਉਹੀਓ ਪਾਰ ਹੋਣਗੇ।
ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ, ਜਿਹੜੇ ਗੋਬਿੰਦ ਗੋਬਿੰਦ ਜਪਦੇ, ਉਹੀਓ ਪਾਰ ਹੋਣਗੇ। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ, ਉਹੀਓ ਪਾਰ ਹੋਣਗੇ।
ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਉਹੀਓ ਪਾਰ ਹੋਣਗੇ। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਉਹੀਓ ਪਾਰ ਹੋਣਗੇ। ਵਾਹਿਗੁਰੂ ਵਾਹਿਗੁਰੂ ਜਪਦੇ ਉਹੀਓ ਪਾਰ ਹੋਣਗੇ। ਜਿਹੜੇ ਵਾਹਿਗੁਰੂ ਵਾਹਿਗੁਰੂ ਜਪਦੇ ਉਹੀਓ ਪਾਰ ਹੋਣਗੇ।
ਜਿਨ੍ਹਾਂ ਨੇ ਉਹਦੇ ਨਾਲ ਸਾਂਝ ਪਾ ਲਈ ਹੈ, ਉਹ ਕਿਸੇ ਵੀ ਨਾਮ ਕਰਕੇ ਤੂੰ ਸਾਂਝ ਪਾ ਲੈ, ਰਾਮ ਰਾਮ ਕਹਿਣ ਲੱਗ ਜਾ, ਉਹਦੇ ਨਾਲ ਤੇਰੀ ਅੰਦਰੋਂ ਬੰਦਾ ਕਹਿੰਦਾ ਆਪਾਂ ਹੁਣ ਮੈਂ ਚ ਜਿਉਂਦੇ ਹਾਂ, ਆਪਾਂ ਕਹਿੰਦੇ ਵੀ ਵੇਖ ਆ ਮੇਰਾ ਹੈ। ਮਹਾਰਾਜ ਕਹਿੰਦੇ ਸਰੀਰ ਨਹੀਂ, ਅੰਦਰਲੀ ਮੈਂ ਬੰਦੇ ਦੀ ਬੋਲਦੀ ਹੈ। ਪਰ ਜਦੋਂ ਆਤਮਿਕ ਤੌਰ ਤੇ ਅਸੀਂ ਸਪਿਰਚੁਅਲ ਤੌਰ ਤੇ ਕੋਈ ਯਤਨ ਕਰਦੇ ਹਾਂ, ਜੇ ਬੰਦਾ ਇੱਕ ਜਪਜੀ ਸਾਹਿਬ ਵੀ ਰੋਜ਼ ਉੱਠ ਕੇ ਕਰਦਾ ਨਾ, ਉਹਦੇ ਅੰਦਰ ਦੀਆਂ ਪਤਾ ਨਹੀਂ ਕਿੰਨੀਆਂ ਅੰਦਰ ਦੀਆਂ ਵਾਸ਼ਨਾਵਾਂ, ਅੰਦਰ ਦੇ ਰੋਗ, ਮੈਂ ਦੇ ਰੋਗ ਮਰ ਜਾਂਦੇ ਨੇ ਆਪਣੇ ਆਪ ਜਦੋਂ ਵਾਹਿਗੁਰੂ ਦੀ ਵਡਿਆਈ ਕਰਦਾ। ਵਾਹਿਗੁਰੂ ਦੀ ਵਡਿਆਈ ਏਡੀ ਵੱਡੀ ਹੈ, ਅਕਾਲ ਪੁਰਖ ਦੀ ਵਡਿਆਈ ਏਡੀ ਵੱਡੀ ਹੈ। ਤੇ ਵੇਖੋ ਕਦੇ ਜੇ ਇੰਨਾ ਕਰਿਆ ਤੇ ਇੰਨੀ ਸਾਨੂੰ ਵਡਿਆਈ ਮਿਲਦੀ ਹੈ, ਬੰਦਾ ਸ਼ਾਂਤ ਹੁੰਦਾ ਹੈ। ਰੱਬ ਦੇ ਪਿਆਰਿਆਂ ਦਾ ਹਿਰਦਾ ਕਿਹੋ ਜਿਹਾ ਹੁੰਦਾ ਹੋਵੇਗਾ ਜਿਹੜੇ ਰੱਬ ਦੇ ਘਰੋਂ ਹੀ ਬਖਸ਼ੇ ਆਉਂਦੇ ਨੇ।
ਜਿਨ੍ਹਾਂ ਨੂੰ ਕਿਹਾ ਧੰਨ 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 ਜਨ ਆਇਆ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੇ ਅਸੀਂ ਦਸ ਮਿੰਟ ਦੇ ਲਈ ਵੀ ਨਾ ਜਦੋਂ ਅੰਦਰੋਂ ਐ ਸ਼ਾਂਤ ਹੋ ਕੇ ਬੈਠੀਏ ਤੇ ਮਨ ਵਿੱਚ ਸੋਚੀਏ ਵੀ ਮਨਾ ਕੀ ਇੱਥੋਂ ਲੈ ਕੇ ਜਾਣਾ, ਸਭ ਕੁਝ ਵਾਹਿਗੁਰੂ ਦਾ ਦਿੱਤਾ ਹੈ, ਉਹਨੇ ਦਿੱਤਾ ਹੈ, ਉਹਦਾ ਸ਼ੁਕਰ ਕਰੀਏ, ਕੌਣ ਆਪਣਾ ਕੌਣ ਪਰਾਇਆ ਕੌਣ ਬੇਗਾਨਾ। ਫਿਰ ਵੇਖੋ ਜਦੋਂ ਬੰਦਾ ਇਹ ਸੋਚਦਾ, ਬੰਦੇ।